ਅਸੀਂ tatto ਦਾ ਪ੍ਰਾਈਜ਼ ਰੱਖਿਆ, ਜਿੱਦਾਂ ਸਮੋਲ tatto ਹੁੰਦੇ ਆ ਨੇਮ ਵਗੈਰਾ ਦਾ, ਉਹਦਾ ਰੱਖਿਆ ਸੱਤ ਸੌ ਰੁਪਏ, ਅਤੇ ਜਿੱਦਾਂ ਬੜੇ tatto ਹੁੰਦੇ ਉਹਨਾਂ 'ਚ ਕੰਮ ਜ਼ਿਆਦਾ ਹੁੰਦਾ, ਜੇ ਕੰਮ ਦੇ ਹਿਸਾਬ ਨਾਲ ਅਸੀਂ ਰੇਟ ਰੱਖਿਆ ਵਾ। ਜਿੱਦਾਂ ਲਾਈਨਿੰਗ ਵਗੈਰਾ, ਸ਼ੈਡਿੰਗ ਹੁੰਦੀ ਆ ਕਾਫੀ ਤਰ੍ਹਾਂ ਦੀ, ਉਹਨਾਂ ਨੂੰ ਫੀਲ ਕੀਤਾ ਜਾਂਦਾ ਅਤੇ ਕਾਫੀ ਪ੍ਰਕਾਰ ਦੇ tatto ਹੈਗੇ ਆ, ਉਹਨਾਂ ਦੇ ਹਿਸਾਬ ਨਾਲ ਅਸੀਂ ਰੇਟ ਰੱਖਿਆ tatto ਦਾ। ਆਪਾਂ tatto ਜੋ ਕਰਦੇ ਹਾਂ ਪੂਰੀ ਗਰੰਟੀ ਲੈਂਦੇ ਹਾਂ tatto ਦੀ, ਖਰਾਬ ਨਹੀਂ ਹੋਊਗਾ, ਹੀਲ ਵਧੀਆ ਆਉਂਦਾ ਵਾ ਅਤੇ ਪਰਮਾਨੈਂਟ ਰੈਗੂਲਰ ਰਹੂਗਾ ਅਤੇ ਬਲੈਕ ਕਲਰ ਰਹੂਗਾ, ਜਿੱਦਾਂ ਵਾ ਆਪਾਂ ਕਲਰ ਕੀਤਾ ਉੱਦਾਂ ਦਾ tatto ਰਹੂਗਾ।
ਮਤਲਬ ਇੱਥੇ ਤੱਕ ਕਿਸ ਤਰ੍ਹਾਂ ਪਹੁੰਚੇ ਹੋ? ਇੰਨੀ ਕੁ ਮਿਹਨਤ, ਕਿੰਨੀ ਕੁ ਮਿਹਨਤ ਕਰਨੀ ਪਈ? ਕਹਿੰਦੇ ਨੇ ਕਿ ਸਬਰ ਦਾ ਫਲ ਜਿਹੜਾ ਬੜਾ ਮਿੱਠਾ ਹੁੰਦਾ। ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਸ ਕੰਮ ਦੇ ਵਿੱਚ?
ਸਰ ਬਸ ਇੱਕ ਛੋਟੀ ਜਿਹੀ ਕਹਾਣੀ ਆ। ਉਸ ਤੋਂ ਮੈਂ ਡਾਂਸ ਕਰਦਾ ਸੀ, ਡਾਂਸ ਆਪਣੇ ਤੋਂ ਨਹੀਂ ਹੋਇਆ, ਮੇਰੇ ਡ- ਮਤਲਬ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਡਾਂਸ ਨਹੀਂ ਕਰ ਪਾਇਆ ਅਤੇ ਫਿਰ ਬਸ ਦਿਮਾਗ 'ਚ ਇੱਕ ਗੱਲ ਆਈ, ਭਰਾ ਨੇ ਪੁੱਛਿਆ ਕਿ ਕੀ ਕਰਨਾ ਚਾਹੁੰਦਾ, ਭਰਾ ਨੇ ਦੱਸਿਆ ਕਿ ਤੂੰ ਆਰਟਿਸਟ ਹੈਗਾ ਵਾ, ਮਤਲਬ ਡਰਾਇੰਗ ਵਧੀਆ ਕਰਦਾ ਥੋੜ੍ਹੀ, ਅਤੇ ਤੂੰ tatto ਵਾਲੀ ਲਾਈਨ 'ਚ ਚੱਲ ਜਾ।
ਪਬਲਿਕ ਕਹਿੰਦੀ ਹੈ ਕਿ ਸ਼ਾਇਦ ਅਸੀਂ tatto ਬਣਾਵਾਂਗੇ, ਸਾਡਾ ਕਿਤੇ ਕੋਈ ਸਕਿਨ ਦਾ ਕੋਈ ਨੁਕਸਾਨ ਨਾ ਹੋਵੇ ਜਾਂ ਕੋਈ ਨੀਡਲ ਵਗੈਰਾ ਦਾ ਕੋਈ ਨੁਕਸਾਨ ਨਾ ਹੋਵੇ। ਮਤਲਬ ਤੁਹਾਡੇ ਵੱਲੋਂ ਨੀਡਲ ਹਰ ਇੱਕ ਜਿਹੜਾ ਤੁਸੀਂ tatto ਬਣਾਉਂਦੇ ਹੋ, ਨੀਡਲ ਹਮੇਸ਼ਾ ਮਤਲਬ ਕਿ ਚੇਂਜ ਕਰਕੇ ਕਰਦੇ ਹੋ?
ਹਾਂਜੀ ਸਰ, ਕਿਉਂਕਿ ਨੀਡਲ ਹਰ ਵਾਰ ਚੇਂਜ ਹੁੰਦੀ ਆ ਅਤੇ ਮਤਲਬ ਪਬਲਿਕ ਨੂੰ ਦਿਖਾ ਕੇ ਜੋ ਵੀ ਆਪਣੇ ਕੋਲ ਕਸਟਮਰ ਆਉਂਦਾ ਉਹਨਾਂ ਨੂੰ ਪਹਿਲੇ ਚੈੱਕ ਕਰਾਇਆ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਤੁਹਾਡਾ ਦੋਸਤ ਮਿਲਨ ਸਿੰਘ। ਅੱਜ ਇੱਕ ਵੱਖਰੀ ਸਟੋਰੀ ਤੁਹਾਡੇ ਤੱਕ ਰੂਬਰੂ ਕਰਨ ਜਾ ਰਿਹਾ। ਮੈਂ ਪਹੁੰਚਿਆ ਵਾਂ, ਤੁਹਾਨੂੰ ਦੱਸ ਦਿੰਦਾ ਪਹਿਲਾਂ ਕਿ ਤੇਤੀ ਫੁੱਟਾ ਰੋਡ, ਚੰਡੀਗੜ੍ਹ ਰੋਡ ਤੋਂ ਜਦੋਂ ਆਪਾਂ ਤੇਤੀ ਫੁੱਟਾ ਰੋਡ ਤੇ ਆਉਂਦੇ ਹਾਂ ਤਾਂ ਸੁੰਦਰ ਨਗਰ ਚੌਂਕ ਦੇ ਲੋਕੇਸ਼ਨ ਜਿਹੜੀ ਤੁਹਾਨੂੰ ਦੱਸ ਰਿਹਾ ਕਿ ਮੁੰਡੀਆ ਇਲਾਕੇ ਦੇ ਵਿੱਚ, ਮੁੰਡੀਆ ਵੱਲ ਨੂੰ ਰਸਤਾ ਜਾਂਦਾ, ਉਸ ਦੇ ਵਿੱਚ ਇੱਕ ਬਾਈ ਜੀ ਦੀ ਸ਼ਾਪ ਆ। ਜੇਕਰ ਤੁਸੀਂ tatto ਬਣਾਉਣ ਦੇ ਸ਼ੌਕੀਨ ਹੈਗੇ ਹੋ ਤਾਂ ਇਸ ਸ਼ਾਪ ਤੇ ਜ਼ਰੂਰ ਆ ਜਾਓ, ਇੱਕ ਵਾਰ ਨਿਗਾਹ ਜ਼ਰੂਰ ਮਾਰਿਓ, ਕਿਉਂਕਿ ਅਸੀਂ ਕਈ ਜਗ੍ਹਾ ਦੇਖਦੇ ਹਾਂ ਕਿ tatto ਮਹਿੰਗੇ ਤੋਂ ਮਹਿੰਗੇ ਬਣਾਏ ਜਾਂਦੇ ਨੇ, ਲੇਕਿਨ ਇਸ ਬਾਈ ਜੀ ਦੀ ਸ਼ਾਪ ਤੇ ਅਸੀਂ ਅੱਜ ਪਹੁੰਚੇ ਹਾਂ। ਲੇਕਿਨ ਜਿਹੜੇ ਰੇਟ ਨੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਜਿਹੜੇ ਨੇ ਵਧੀਆ ਤੋਂ ਵਧੀਆ ਜਿਹੜਾ tatto ਬਣਾਉਂਦੇ ਨੇ। ਸੱਤ ਸੌ ਰੁਪਏ ਤੋਂ tatto ਜਿਹੜਾ ਸ਼ੁਰੂ ਹੋ ਜਾਂਦਾ, ਲੇਕਿਨ ਅੱਜ ਚਿਰਾਗ ਨਿਊਜ਼ ਚੈਨਲ ਦੀ ਟੀਮ ਅੱਜ ਉਸ ਕੋਲ ਪਹੁੰਚੀ ਹੈ, ਲੇਕਿਨ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ, ਅਤੇ ਤੁਸੀਂ ਮੇਰੇ ਲਈ ਕੀਮਤੀ ਸਮਾਂ ਕੱਢਿਆ, thank you. ਅਤੇ
ਨਾਮ ਕੀ ਹੈ ਭਾਜੀ ਆਪਣਾ? ਤੁਸੀਂ ਪਹਿਲਾਂ ਇਹ ਦੱਸੋ ਕਿਸ ਲੋਕੇਸ਼ਨ 'ਚ ਤੁਹਾਡੀ ਸ਼ਾਪ ਹੈਗੀ ਆ ਔਰ ਕਿੰਨੇ ਕੁ ਸਾਲ ਤੋਂ ਤੁਸੀਂ ਇਹ ਕੰਮ ਕਰਦੇ ਆ ਰਹੇ ਹੋ?
ਮੇਰਾ ਨਾਮ ਸਰ ਰਿਓਨ ਆ ਅਤੇ ਸ਼ੋਪ ਦਾ ਨਾਮ ਵੀ ਮੈਂ ਰਿਓਨ ਇੰਕ ਜ਼ੋਨ ਨਾਂ ਦੇ tatto ਦੇ ਰੱਖਿਆ ਹੋਇਆ ਵਾ, ਅਤੇ ਮੈਨੂੰ ਟਾਈਮ ਹੋ ਗਿਆ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਆ tatto line 'ਚ, ਅਤੇ ਆਪਣੀ ਸ਼ੋਪ ਹੈਗੀ ਆ ਸੁੰਦਰ ਨਗਰ ਚੌਕ ਤੇਤੀ ਫੁੱਟਾ ਰੋਡ 'ਤੇ ਹੈ ਜੀ।
ਤੇ
ਰਾਮਨਗਰ ਸਾਈਡ ਜਾਂਦੀ ਹੈ ਜੋ। ਹਾਂਜੀ।
ਮਤਲਬ tatto ਦਾ ਕੰਮ ਕਿਸ ਤਰ੍ਹਾਂ, ਕੀ ਮਨ ਵਿੱਚ ਵਿਚਾਰ ਆਇਆ ਸੀ, ਕਿਸ ਤਰ੍ਹਾਂ ਸ਼ੁਰੂ ਕੀਤਾ ਸੀਗਾ ਮਤਲਬ ਇਹ ਕੰਮ?
ਸਰ, ਮੈਂ ਪਹਿਲੇ ਕਰਦਾ ਸੀਗਾ ਡਾਂਸ ਅਤੇ ਅੱਠ ਸਾਲ ਮੈਂ ਡਾਂਸ ਕੀਤਾ। ਉਸ ਤੋਂ ਬਾਅਦ ਮੈਂ ਦਿੱਲੀ ਸਾਡੀ ਕੋਈ ਪਰਫੋਰਮੈਂਸ ਸੀਗੀ, ਅਸੀਂ ਪਰਫੋਰਮੈਂਸ ਕਰਨ ਗਏ ਸੀਗੇ। ਉੱਥੇ ਸਾਡੇ ਨਾਲ ਕੋਈ ਐਕਸੀਡੈਂਟ ਹਾਦਸਾ ਹੋ ਗਿਆ ਸੀਗਾ ਅਤੇ ਉੱਥੇ ਆਉਣ ਵੇਲੇ ਮੇਰੇ ਫਰੈਂਡ ਨਾਲ ਕੋਈ ਐਕਸੀਡੈਂਟ ਹੋ ਗਿਆ ਸੀਗਾ, ਉਹ ਟ੍ਰੇਨ ਤੋਂ ਡਿੱਗ ਗਿਆ ਸੀਗਾ। ਉਸ ਤੋਂ ਬਾਅਦ ਮੈਂ ਡਾਂਸ ਕਰਨ ਦੀ ਕੋਸ਼ਿਸ਼ ਵੀ ਕੀਤੀ ਬਹੁਤ ਜ਼ਿਆਦਾ, ਪਰ ਮੈਂ ਡਾਂਸ ਕਰ ਨਹੀਂ ਪਾਇਆ। ਅਤੇ ਫਿਰ ਮੈਂ ਸੋਚਿਆ ਯਾਰ ਡਾਂਸ ਤਾਂ ਹੋ ਨਹੀਂ ਰਿਹਾ, ਤਾਂ ਫਿਰ ਮੈਂ ਜੋਬ ਲੱਗਣ ਗਿਆ, ਜੋਬ ਕੀਤੀ, ਜਿੰਮ 'ਚ ਟ੍ਰੇਨਰ ਵੀ ਰਿਹਾ, ਸਿਖਾਇਆ ਵੀ ਕਾਫੀ, ਐਕਸਰਸਾਈਜ਼, ਐਰੋਬਿਕਸ ਵਗੈਰਾ, ਜੁੰਬਾ ਵੀ ਸਿਖਾਉਂਦਾ ਸੀ ਡਾਂਸ 'ਚ। ਅਤੇ ਉੱਥੇ ਵੀ ਮਤਲਬ ਵਧੀਆ ਸੈਲਰੀ ਨਹੀਂ ਮਿਲਦੀ ਸੀਗੀ ਅਤੇ ਕੰਮ ਵੀ ਕਰਦੇ ਸੀ ਆਪਾਂ, ਉਹ ਕੰਮ ਕੀਤਾ ਨਹੀਂ ਕੀਤਾ ਇੱਕ ਬਰਾਬਰ ਹੁੰਦਾ ਸੀ ਜੀ।
ਮਤਲਬ ਜਿਹੜੀ ਤੁਸੀਂ ਕਹਿ ਰਹੇ ਹੋ, ਲੋਕੇਸ਼ਨ ਦੱਸ ਰਹੇ ਹੋ, ਜਿਹੜੀ ਸ਼ਾਪ ਤੁਸੀਂ ਖੋਲੀ ਆ, ਇਹ ਮਤਲਬ ਪਹਿਲਾਂ ਕਿੱਥੇ ਹੁੰਦੀ ਸੀ? ਪਹਿਲਾਂ ਤੁਸੀਂ ਕਿੱਦਾਂ ਕੰਮ ਕਰਦੇ ਸੀਗੇ? ਲੇਕਿਨ ਹੁਣ ਇਹ ਕਿੰਨੀ ਦੇਰ ਹੋ ਗਈ ਸ਼ਾਪ ਖੋਲੀ ਨੂੰ ਵੈਸੇ?
ਇਹ ਸ਼ੋਪ ਖੋਲ੍ਹੀ ਨੂੰ ਤਾਂ ਹਜੇ ਤਾਂ ਚਾਰ ਮੰਥ ਹੋਏ ਆ ਜੀ। ਪਹਿਲਾਂ ਜਮਾਲਪੁਰ ਪਿੰਕੀ ਬੇਕਰੀ ਕੋਲ ਸੀਗਾ ਆਪਣਾ, ਫਿਰ ਲੋਕਡਾਊਨ ਤੋਂ ਬਾਅਦ ਮੈਂ ਚੇਂਜ ਕਰ ਲਿਆ ਸੀ। ਫਿਰ ਮੈਂ ਆਪਣੇ ਘਰੇ ਖੋਲ੍ਹਿਆ ਸੀਗਾ, ਛੋਟਾ ਜਿਹਾ ਇੱਕ ਰੂਮ ਸੀਗਾ ਆਪਣਾ, ਉਹ 'ਚ tatto ਬਣਾਉਂਦਾ ਸੀਗਾ ਅਤੇ ਕਾਫੀ ਪਬਲਿਕ ਆਪਣੇ ਕੋਲ ਆਉਂਦੀ ਸੀਗੀ, ਕਸਟਮਰ ਵੀ ਬਹੁਤ ਵਧੀਆ ਵਧੀਆ ਆਉਂਦੇ ਸੀਗੇ ਅਤੇ ਕੰਮ 'ਚ ਮੈਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ।
ਮਤਲਬ ਪਹਿਲਾਂ ਆਪਣੇ ਘਰ ਦੇ ਵਿੱਚ ਵੀ ਕੰਮ ਕਰਦੇ ਰਹੇ ਹੋ, ਲੇਕਿਨ ਫਿਰ ਬਾਹਰ ਸ਼ਾਪ ਕੀਤੀ ਫਿਰ, ਲੇਕਿਨ ਹੁਣ ਇੱਥੇ ਤੁਸੀਂ ਸੁੰਦਰ ਨਗਰ ਚੌਂਕ ਪਹੁੰਚ ਕੇ ਆਪਣੀ ਸ਼ਾਪ ਕਰ ਲਈ ਹੈ।
ਹਾਂਜੀ ਹਾਂਜੀ ਸਰ।
ਤੇ ਇੱਥੇ ਹੁਣ ਕਸਟਮਰਾਂ ਦਾ ਕੀ ਰਿਸਪਾਂਸ ਹੈਗਾ ਵਾ, ਕਿ tatto ਦਾ ਕੀ ਪ੍ਰਾਈਸ ਰੱਖਿਆ ਗਿਆ ਤੁਹਾਡੇ ਵੱਲੋਂ?
ਇੱਥੇ ਵੀ ਰਿਸਪੋਂਸ ਵਧੀਆ ਵਾ ਮੈਨੂੰ ਅਤੇ ਅਸੀਂ tatto ਦਾ ਪ੍ਰਾਈਜ਼ ਰੱਖਿਆ, ਜਿੱਦਾਂ ਸਮੋਲ tatto ਹੁੰਦੇ ਆ ਨੇਮ ਵਗੈਰਾ ਦਾ, ਉਹਦਾ ਰੱਖਿਆ ਸੱਤ ਸੌ ਰੁਪਏ ਅਤੇ ਜਿੱਦਾਂ ਬੜੇ tatto ਹੁੰਦੇ ਉਹਨਾਂ 'ਚ ਕੰਮ ਜ਼ਿਆਦਾ ਹੁੰਦਾ, ਜੇ ਕੰਮ ਦੇ ਹਿਸਾਬ ਨਾਲ ਅਸੀਂ ਰੇਟ ਰੱਖਿਆ ਵਾ। ਜਿੱਦਾਂ ਲਾਈਨਿੰਗ ਵਗੈਰਾ, ਸ਼ੈਡਿੰਗ ਹੁੰਦੀ ਆ ਕਾਫੀ ਤਰ੍ਹਾਂ ਦੀ, ਉਹਨਾਂ ਨੂੰ ਫੀਲ ਕੀਤਾ ਜਾਂਦਾ ਅਤੇ ਕਾਫੀ ਪ੍ਰਕਾਰ ਦੇ tatto ਹੈਗੇ ਆ, ਉਹਨਾਂ ਦੇ ਹਿਸਾਬ ਨਾਲ ਅਸੀਂ ਰੇਟ ਰੱਖਿਆ tatto ਦਾ।
ਮਤਲਬ ਤੁਸੀਂ ਆਪਣੇ ਹਿਸਾਬ ਨਾਲ ਰੇਟ ਰੱਖਿਆ। ਮੈਂ ਤੁਹਾਡੇ ਨਾਲ ਇੱਕ ਗੱਲ ਕਰਦਾ ਵਾਂ, ਜੇਕਰ ਆਪਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਈ ਪੇਜ ਹੁੰਦੇ ਨੇ ਕਿ ਜਿਹੜੇ ਕਿ ਪੰਜ ਸੌ ਦਾ ਕੋਈ ਲਗਾ ਦਿੰਦਾ ਜਾਂ ਕੋਈ ਹਜ਼ਾਰ ਦਾ ਵੱਡੇ ਤੋਂ ਵੱਡਾ tatto ਲਗਾਉਂਦਾ, ਲੇਕਿਨ ਉਹਨਾਂ ਦਾ ਵਿੱਚ ਕੀ ਖਾਸ ਹੁੰਦਾ ਤਾਂ ਤੁਹਾਡੇ tatto 'ਚ ਵੀ ਕੀ ਖਾਸ ਆ ਫਿਰ ਇਸ?
ਸਰ, ਉਹ ਤਾਂ ਆਪਣੀ ਆਪਣੀ ਮਤਲਬ ਹੁੰਦੀ ਆ ਚੁਆਇਸ। ਵੈਸੇ ਤਾਂ ਆਪਣਾ ਇੱਦਾਂ ਵਾ ਕਿ ਆਪਾਂ tatto ਜੋ ਕਰਦੇ ਹਾਂ ਪੂਰੀ ਗਰੰਟੀ ਲੈਂਦੇ ਹਾਂ tatto ਦੀ, ਖਰਾਬ ਨਹੀਂ ਹੋਊਗਾ, ਹੀਲ ਵਧੀਆ ਆਉਂਦਾ ਵਾ ਅਤੇ ਪਰਮਾਨੈਂਟ ਰੈਗੂਲਰ ਰਹੂਗਾ ਅਤੇ ਬਲੈਕ ਕਲਰ ਰਹੂਗਾ, ਜਿੱਦਾਂ ਵਾ ਆਪਾਂ ਕਲਰ ਕੀਤਾ ਉੱਦਾਂ ਦਾ tatto ਰਹੂਗਾ ਅਤੇ ਇਹ ਖਾਸੀਅਤ ਹੈਗੀ ਆਪਣੇ tatto 'ਚ। ਬਾਕੀ ਲੋਕ ਆਪਣੇ ਆਪਣੇ ਮਤਲਬ ਪ੍ਰਾਈਜ਼ ਨਾਲ ਬਣਾਉਂਦੇ ਆ, ਆਪਣਾ ਆਪਣਾ ਅਲੱਗ ਪ੍ਰਾਈਜ਼ ਹੈ ਸਰ।
ਮਤਲਬ ਇੱਥੇ ਤੱਕ ਕਿਸ ਤਰ੍ਹਾਂ ਪਹੁੰਚੇ ਹੋ? ਇੰਨੀ ਕੁ ਮਿਹਨਤ, ਕਿੰਨੀ ਕੁ ਮਿਹਨਤ ਕਰਨੀ ਪਈ? ਕਹਿੰਦੇ ਨੇ ਕਿ ਸਬਰ ਦਾ ਫਲ ਜਿਹੜਾ ਬੜਾ ਮਿੱਠਾ ਹੁੰਦਾ। ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਸ ਕੰਮ ਦੇ ਵਿੱਚ? ਕਿਉਂਕਿ ਕਹਿੰਦੇ ਨੇ ਕੰਮ ਤਾਂ ਛੋਟਾ ਮੋਟਾ ਤਾਂ ਨਹੀਂ ਹੁੰਦਾ, ਕੰਮ ਤਾਂ ਸਾਰੇ ਹੀ ਵੱਡੇ ਹੁੰਦੇ ਨੇ, ਲੇਕਿਨ ਕਰਨੇ ਬਹੁਤ ਔਖੇ ਲੱਗਦੇ ਨੇ।
ਸਰ, ਬਸ ਇੱਕ ਛੋਟੀ ਜਿਹੀ ਕਹਾਣੀ ਆ। ਉਸ ਤੋਂ ਮੈਂ ਡਾਂਸ ਕਰਦਾ ਸੀ, ਡਾਂਸ ਆਪਣੇ ਤੋਂ ਨਹੀਂ ਹੋਇਆ। ਮੇਰੇ ਡ ਮਤਲਬ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਡਾਂਸ ਨਹੀਂ ਕਰ ਪਾਇਆ। ਮੇਰੇ ਸਾਰੇ ਫਰੈਂਡ ਅੱਜ ਡਾਂਸ ਕਰਦੇ ਆ, ਉਹਨਾਂ ਦੀ ਅਕੈਡਮੀ ਆ ਬਹੁਤ ਬੜੀ ਬੜੀ, ਅਤੇ ਮੈਂ ਨਹੀਂ ਕਰ ਪਾਇਆ। ਮੈਂ ਕਰਦਾ ਸੀ, ਕੋਸ਼ਿਸ਼ ਵੀ ਕੀਤੀ ਆ ਕਾਫੀ, ਪਰ ਨਹੀਂ ਹੁੰਦਾ ਸੀ ਆਪਣੇ ਤੋਂ ਡਾਂਸ। ਫਿਰ ਮੈਂ ਜੋਬ ਵੀ ਲੱਗਣ ਗਿਆ ਕਿਤੇ, ਕੰਮ ਕੀਤਾ, ਪਰ ਕੰਮ ਕਰਦੇ ਸੀ ਆਪਾਂ, ਨਹੀਂ ਕਰਦੇ ਸੀ ਇੱਕ ਬਰਾਬਰ। ਕੰਮ ਕਰਕੇ ਦਿੰਦੇ ਸੀ ਫਿਰ ਵੀ ਪ੍ਰੋਪਰ, ਅਤੇ ਅਗਲੇ ਕਹਿੰਦੇ ਸੀ ਕੰਮ ਨਹੀਂ ਕੀਤਾ। ਬਾਅਦ 'ਚ ਫਿਰ ਇਹੀ ਸੁਣਨ ਨੂੰ ਮਿਲਦਾ ਸੀ। ਅਤੇ ਫਿਰ ਬਸ ਦਿਮਾਗ 'ਚ ਇੱਕ ਗੱਲ ਆਈ, ਭਰਾ ਨੇ ਪੁੱਛਿਆ ਕਿ ਕੀ ਕਰਨਾ ਚਾਹੁੰਦਾ? ਭਰਾ ਨੇ ਦੱਸਿਆ ਕਿ ਤੂੰ ਆਰਟਿਸਟ ਹੈਗਾ ਵਾ, ਮਤਲਬ ਡਰਾਇੰਗ ਵਧੀਆ ਕਰਦਾ ਥੋੜ੍ਹੀ, ਅਤੇ ਤੂੰ ਟੈਟੂ ਵਾਲੀ ਲਾਈਨ 'ਚ ਚੱਲ ਜਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕੰਟੈਕਟ ਕੀਤਾ ਨਿੱਕ ਟੈਟੂ ਵਾਲਿਆਂ ਨਾਲ। ਉਸ ਤੋਂ ਬਾਅਦ ਮੈਂ ਟੈਟੂ ਸਿੱਖਣ ਲਈ ਗਿਆ ਕਿਪਸ ਮਾਰਕੀਟ ਸਰਾਭਾ ਨਗਰ 'ਚ ਨਿੱਕ ਟੈਟੂ ਵਾਲੇ, ਅਤੇ ਬਹੁਤ ਵਧੀਆ ਬੰਦੇ ਹੈਗੇ ਆ ਅਤੇ ਮੈਡਮ ਸੀਗੀ ਉੱਥੇ, ਮੈਨੂੰ ਸਟੂਡੈਂਟ ਦੇ ਤੌਰ 'ਤੇ ਉਹਨਾਂ ਨੇ ਰੱਖਿਆ ਅਤੇ ਕਾਫੀ ਮਤਲਬ ਅਲੱਗ ਅਲੱਗ ਪ੍ਰਕਾਰ ਦੇ ਟੈਟੂ ਉਹਨਾਂ ਨੇ ਮੈਨੂੰ ਸਿਖਾਏ।
ਮਤਲਬ ਕਾਫੀ ਲੰਬੇ ਸਮਾਂ ਲੱਗ ਗਿਆ ਸੀ, ਲੇਕਿਨ ਤੁਹਾਨੂੰ ਇਸ ਮਿਹਨਤ ਦਾ ਕਰਕੇ ਫਲ ਕਰਕੇ, ਲੇਕਿਨ ਹੁਣ ਤੁਸੀਂ ਆਪਣੇ ਆਪ ਦੀ ਆਪਣੀ ਦੁਕਾਨਦਾਰੀ ਪੂਰੀ ਸਾਂਭੀ ਹੈ, ਕਹਿਣ ਦਾ ਮਤਲਬ।
ਹਾਂਜੀ ਹਾਂਜੀ ਸਰ।
ਤੇ ਜੇਕਰ ਹੁਣ ਕਸਟਮਰ ਜਦੋਂ ਆਉਂਦੇ ਨੇ, ਕੋਈ ਕਹਿੰਦੇ ਨੇ ਕਿ ਅਸੀਂ ਮ- ਆਪਣੇ ਮਨ ਦਾ ਚੁਆਇਸ ਟੈਟੂ ਬਣਾਉਣਾ ਆ, ਤੇ ਉਹ ਆਪਣਾ ਚੁਆਇਸ ਆਪ ਲੈ ਕੇ ਆਉਂਦੇ ਜਾਂ ਤੁਸੀਂ ਉਹਨਾਂ ਨੂੰ ਆਪਣੇ ਕੰਪਿਊਟਰਾਈਜ਼ ਜਿਹੜਾ ਨੇ ਚੈੱਕ ਕਰਾ ਕੇ ਫਿਰ ਤੁਸੀਂ ਮਤਲਬ ਟੈਟੂ ਬਣਾਉਂਦੇ ਹੋ ਉਹਨਾਂ ਦੇ?
ਸਰ, ਕਵੀ ਕਈ ਵਾਰੀ ਆਪਣੇ ਚੁਆਇਸ ਦਾ ਵੀ ਅਸੀਂ ਟੈਟੂ ਦੱਸਦੇ ਹਾਂ, ਕਈ ਵਾਰੀ ਉਹਨਾਂ ਦੀ ਵੀ ਚੁਆਇਸ ਦਾ ਹੁੰਦਾ, ਪਰ ਜ਼ਿਆਦਾਤਰ ਲੋਕਾਂ ਦੀ ਚੁਆਇਸ ਦਾ ਹੁੰਦਾ ਵਾ ਕਿ ਉਹ ਟੈਟੂ ਕਿੱਦਾਂ ਦਾ ਪਸੰਦ ਕਰਦੇ, ਕਿਹੜਾ ਟੈਟੂ ਚਾਹੀਦਾ ਉਹਨਾਂ ਨੂੰ। ਫਿਰ ਆਪਾਂ ਉਸ ਚੀਜ਼ ਬਾਰੇ ਦੱਸਦੇ ਹਾਂ ਕਿ ਇਹ ਟੈਟੂ ਤੁਹਾਡੇ ਲਈ ਵਧੀਆ ਰਹੂਗਾ, ਇਹ ਉੱਦਾਂ ਦਾ ਵਾ। ਅਤੇ ਕਈ ਵਾਰੀ ਟੈਟੂ ਕਵਰਅਪ ਵੀ ਆ ਜਾਂਦੇ, ਉਹਨਾਂ ਨੂੰ ਕਵਰ ਕਰਨਾ ਪੈਂਦਾ ਅਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਮਤਲਬ ਟੈਟੂ ਦਿਖਾ ਕੇ, ਆਪਣਾ ਪੇਜ ਆ ਰਿਓਨ ਇੰਕ ਜ਼ੋਨ ਦੇ ਨਾਮ 'ਤੇ ਇੰਸਟਾਗ੍ਰਾਮ 'ਤੇ ਅਤੇ YouTube 'ਤੇ ਵੀ ਆ, ਅਤੇ ਉਹਨਾਂ ਨੂੰ ਦਿਖਾ ਕੇ ਫਿਰ ਉਹ ਕਹਿੰਦੇ ਹਾਂ ਵਧੀਆ ਕੰਮ ਆ। ਫਿਰ ਅਸੀਂ ਫਿਰ ਟੈਟੂ ਕਰਨਾ ਸਟਾਰਟ ਕਰਦੇ ਹਾਂ ਤਾਂ ਉਹਨਾਂ ਨੂੰ ਵਧੀਆ ਲੱਗਦਾ, ਫਿਰ ਉਹ ਟੈਟੂ ਬਣਵਾਉਂਦੇ ਆ ਸਾਡੇ ਕੋਲ।
ਮਤਲਬ ਕਈ ਵਾਰ ਕਸਟਮਰ ਇਸ ਤਰ੍ਹਾਂ ਵੀ ਹੁੰਦਾ ਕਿ ਕਈ ਵਾਰ ਟੈਟੂ ਉਹਨਾਂ ਦੇ ਬਣਿਆ ਨਹੀਂ ਜੱਚਦਾ, ਲੇਕਿਨ ਉਹ ਕਹਿੰਦੇ ਨੇ ਕਿ ਟੈਟੂ ਦੇ ਉੱਪਰ ਟੈਟੂ ਬਣਾਉਣਾ ਹੋਵੇ ਕੋਈ, ਉਹ ਵੀ ਮਤਲਬ ਤੁਸੀਂ ਉਹਨੂੰ ਤਿਆਰ ਕਰ ਦਿੰਦੇ ਹੋ ਵਧੀਆ ਤਰੀਕੇ ਨਾਲ?
ਹਾਂਜੀ ਹਾਂਜੀ ਸਰ, ਮੈਂ ਕਾਫੀ ਟੈਟੂ ਤਿਆਰ ਕੀਤੇ ਆ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਮੈਂ ਅਤੇ ਬਾਕੀ ਚੁਆਇਸ ਦੇ ਉੱਪਰ ਹੁੰਦਾ, ਪਰ ਲੋਕ ਕਹਿੰਦੇ ਕਿ ਉਹੀ ਟੈਟੂ ਆਪਾਂ ਨੂੰ ਉਹਦੇ ਉੱਪਰ ਚਾਹੀਦਾ, ਅਤੇ ਪਰ ਕਵਰਅਪ 'ਚ ਕੋਈ ਚੁਆਇਸ ਨਹੀਂ ਹੁੰਦੀ ਆਪਣੀ, ਫਿਰ ਵੀ ਆਪਾਂ ਚੁਆਇਸ ਕਰ ਦਿੰਦੇ ਹਾਂ। ਬਸ ਇਹ ਖਾਸੀਅਤ ਆਪਣੇ ਟੈਟੂ ਦੀ।
ਕਈ ਵਾਰ ਪਬਲਿਕ ਕਹਿੰਦੀ ਹੈ ਕਿ ਸ਼ਾਇਦ ਅਸੀਂ ਟੈਟੂ ਬਣਾਵਾਂਗੇ, ਸਾਡਾ ਕਿਤੇ ਕੋਈ ਸਕਿਨ ਦਾ ਕੋਈ ਨੁਕਸਾਨ ਨਾ ਹੋਵੇ ਜਾਂ ਕੋਈ ਨੀਡਲ ਵਗੈਰਾ ਦਾ ਕੋਈ ਨੁਕਸਾਨ ਨਾ ਹੋਵੇ। ਮਤਲਬ ਤੁਹਾਡੇ ਵੱਲੋਂ ਨੀਡਲ ਹਰ ਇੱਕ ਜਿਹੜਾ ਤੁਸੀਂ ਟੈਟੂ ਬਣਾਉਂਦੇ ਹੋ, ਨੀਡਲ ਹਮੇਸ਼ਾ ਮਤਲਬ ਕਿ ਚੇਂਜ ਕਰਕੇ ਕਰਦੇ ਹੋ?
ਹਾਂਜੀ ਸਰ, ਕਿਉਂਕਿ ਨਿਊ ਨੀਡਲ ਮਤਲਬ ਹਰ ਵਾਰ ਚੇਂਜ ਹੁੰਦੀ ਆ ਅਤੇ ਮਤਲਬ ਪਬਲਿਕ ਨੂੰ ਦਿਖਾ ਕੇ, ਜੋ ਵੀ ਆਪਣੇ ਕੋਲ ਕਸਟਮਰ ਆਉਂਦਾ ਉਹਨਾਂ ਨੂੰ ਪਹਿਲੇ ਚੈੱਕ ਕਰਾਇਆ ਜਾਂਦਾ ਵਾ ਕਿ ਨੀਡਲ ਇਹ ਨੰਬਰ ਦੀ ਆ, ਇੱਦਾਂ ਵਾ, ਡੇਟ ਇਸ ਦੀ ਆ, ਅਤੇ ਕਲਰ ਵੀ ਦਿਖਾਇਆ ਜਾਂਦਾ, ਡੇਟ ਇੱਥੇ ਤੱਕ ਇੱਥੇ ਚੱਲੂਗੀ। ਅਤੇ ਉਸ ਤੋਂ ਬਾਅਦ ਆਪਾਂ ਪੂਰੀ ਸੈਟਿੰਗ ਕਰਕੇ ਟੈਟੂ ਦੀ, ਉਸ ਤੋਂ ਬਾਅਦ ਟੈਟੂ ਕੀਤਾ ਜਾਂਦਾ ਸਾਡੇ।
ਮਤਲਬ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਦਰਸ਼ਕ ਤੁਹਾਡੀ ਵੀਡੀਓ ਦੇਖ ਰਹੇ ਨੇ, ਮਤਲਬ ਕੀ ਕਹਿਣਾ ਚਾਹੋਗੇ ਵੀ ਕਿੱਥੇ ਤੁਹਾਡੀ ਸ਼ਾਪ ਆ, ਵੀ ਤੁਹਾਨੂੰ ਆ ਕੇ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਪਾਉਣਗੇ?
ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ, ਜਿਹਨੂੰ ਵੀ ਟੈਟੂ ਬਣਵਾਉਣਾ ਚਾਹੁੰਦੇ ਹੋ ਆਪਣੇ ਘੱਟ ਤੋਂ ਘੱਟ ਪ੍ਰਾਈਸ 'ਚ ਅਤੇ ਵਧੀਆ ਤੋਂ ਵਧੀਆ ਟੈਟੂ ਚਾਹੀਦਾ, ਅਤੇ ਸੌ ਪਰਸੈਂਟ ਗਰੰਟੀ ਹੋਊਗੀ, ਇਹ ਵਾਅਦਾ ਕਰਦਾ। ਵੈਸੇ ਟੈਟੂ 'ਚ ਕੋਈ ਖਰਾਬੀ ਨਹੀਂ ਹੋਊਗੀ। ਮੇਰੀ ਸ਼ੋਪ ਹੈ ਸੁੰਦਰ ਨਗਰ ਚੌਕ, ਤੇਤੀ ਫੁੱਟਾ ਰੋਡ, ਰਾਮ ਰਾਮਨਗਰ ਸਾਈਡ, ਅਤੇ ਪੂਰੀ ਗਰੰਟੀ ਤੁਹਾਨੂੰ ਟੈਟੂ ਦੇ ਵਿੱਚ ਮਿਲੂਗੀ।
ਬਿਲਕੁਲ, ਇਹ ਬਾਈ ਜੀ ਨਾਲ ਗੱਲਬਾਤ ਕੀਤੀ ਗਈ ਆ, ਜਿਹਨੇ ਕਿ ਚਾਰ ਪੰਜ ਸਾਲ ਪਹਿਲਾਂ ਮਿਹਨਤ ਕੀਤੀ ਪਹਿਲਾਂ, ਉਸ ਤੋਂ ਬਾਅਦ ਆਪਣੇ ਪੈਰਾਂ ਤੇ ਸਟੈਂਡ ਖੜਾ ਹੋ ਕੇ ਤੁਸੀਂ ਦੇਖ ਲਓ ਵੀ ਅੱਜ ਇਸ ਬਾਈ ਨੇ ਆਪਣੀ ਇੱਕ ਸ਼ਾਪ ਤੇ ਜਿਹੜਾ ਆ ਮਾਲਕ ਬਣ ਕੇ ਬੈਠਾ। ਇਹ ਕੰਪਿਊਟਰ ਲੱਗਾ ਇਹਦੇ ਪਿੱਛੇ, ਇਹ ਕੰਪਿਊਟਰ ਤੋਂ ਡਿਜ਼ਾਈਨ ਕੱਢਦੇ ਨੇ, ਲੇਕਿਨ ਉਸ ਤੋਂ ਬਾਅਦ ਲੋਕਾਂ ਨੂੰ ਪਸੰਦ ਕਰਾ ਕੇ ਡਿਜ਼ਾਈਨ, ਉਸ ਤੋਂ ਬਾਅਦ ਉਹਨਾਂ ਤੇ ਇੱਕ ਵਧੀਆ ਤਰੀਕੇ ਨਾਲ ਜਿਹੜਾ tatto ਜਿਹੜਾ ਆ ਤਿਆਰ ਕੀਤਾ ਜਾਂਦਾ। ਲੇਕਿਨ ਇਹ ਵੀ ਦੱਸਦੇ ਨੇ ਕਿ ਹਰ ਇੱਕ tatto ਦੇ ਉੱਪਰ ਜਿਹੜੀ ਨੀ- ਜਿਹੜਾ ਕਿ ਕੋਈ ਵੀ ਕਸਟਮਰ ਜਦੋਂ ਦੁਬਾਰਾ ਆਂਦਾ, ਨੀਡਲ ਜਿਹੜੀ ਆ ਦੁਬਾਰਾ ਬਿਲਕੁਲ ਜਿਹੜੀ ਆ ਚੇਂਜ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਸ ਬਾਈ ਜੀ ਨੇ ਸਾਫ਼ ਦੱਸਿਆ ਕਿ ਸੌ ਪਰਸੈਂਟ ਗਾਰੰਟੀ ਦੇ ਨਾਲ tatto ਜਿਹੜਾ ਬਣਾਇਆ ਜਾਂਦਾ। ਲੇਕਿਨ ਕਿਸ ਤਰ੍ਹਾਂ ਦੀ ਦੋਸਤੋ ਤੁਹਾਨੂੰ ਇਹ ਵੀਡੀਓ ਲੱਗੀ, ਸ਼ੇਅਰ ਜ਼ਰੂਰ ਕਰਿਓ। ਸੋ ਅਗਲੀ ਅਪਡੇਟ ਦੀ ਹਾਜ਼ਰ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ।